ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅੱਜ ਇੱਕ ਧੰਨਵਾਦ ਕਰਦੇ ਹਾਂ ਅਸੀਂ ਗਲੋਬਲ ਏਡ ਸੰਸਥਾ ਦਾ, ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋਂਦ ਚ ਆਈ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਿੱਦਾਂ ਇਹ ਸਰਕਮਸਟੈਂਸਸ ਬਣਾਏ, ਕਿੱਦਾਂ ਇਹ ਸਾਰੀ ਵਿਧੀ ਦਾ ਵਿਧਾਨ ਰਚਿਆ, ਕਿੱਦਾਂ ਇਹ ਵੀਰ ਅੱਜ ਜਿਹੜੇ ਤੁਹਾਡੇ ਸਾਹਮਣੇ ਖੜੇ ਨੇ ਇੱਕ ਪਲੇਟਫਾਰਮ ਤੇ ਇਕੱਠੇ ਹੋਏ, ਕੋਈ ਕਿਹੜੇ ਜ਼ਿਲ੍ਹੇ ਦਾ, ਕੋਈ ਕਿਹੜੇ ਜ਼ਿਲ੍ਹੇ ਦਾ, ਪੰਜਾਬ ਦੇ ਵਿੱਚੋਂ ਕੋਨੇ-ਕੋਨੇ ਤੋਂ। ਫਿਰ ਉਸ ਤੋਂ ਅੱਗੋਂ ਸਮੁੰਦਰੋਂ ਪਾਰ ਕੁਝ ਵੀਰ ਜੁੜੇ, ਜਿਨ੍ਹਾਂ ਨੇ ਅੱਜ ਇਹ ਗਲੋਬਲ ਏਡ ਦੇ ਨਾਂ ਦੀ ਇੱਕ ਸੰਸਥਾ ਬਣਾਈ ਆ, ਜਿਹਦੇ ਵਿੱਚ ਕਿੰਨੇ ਹੀ ਲੋਕਾਂ ਦੇ ਘਰ ਦੀਆਂ ਛੱਤਾਂ ਬਣਾਈਆਂ, ਕਿੰਨੇ ਲੋਕਾਂ ਦੀਆਂ ਜ਼ਿੰਦਗੀਆਂ ਬਚਾਈਆਂ, ਕਿੰਨੇ ਲੋਕਾਂ ਦੇ ਮੂੰਹ ਦੇ ਵਿੱਚ ਦਾਣਾ ਪਾਇਆ, ਚਾਹੇ ਉਹ ਕੋਵਿਡ ਦਾ ਦੌਰਾਨ ਜਾਂ ਅੱਜ ਦੇ ਤੱਕ ਵੀ ਕਿੰਨੇ ਘਰਾਂ ਦੇ ਵਿੱਚ ਰਾਸ਼ਨ ਪਹੁੰਚਾ ਰਹੀ ਹੈ ਸੰਸਥਾ। ਅੱਜ ਤੁਹਾਨੂੰ ਅਸੀਂ ਉਹਦਾ ਵੇਰਵਾ ਦੇਣ ਲੱਗੇ ਹਾਂ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੋ ਹਜ਼ਾਰ ਸੋਲਾਂ ਤੋਂ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਉਹਨਾਂ ਦੀ ਕਿਰਪਾ ਸਦਕਾ ਸੇਵਾ ਕਰ ਰਹੇ ਨੇ। ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਐਂਡ ਜਿਹਦੇ ਵਿੱਚ ਸਾਨੂੰ ਕਾਲ ਆਈ ਵੀ ਇੱਥੇ ਡਗਰੂ ਵਾਲੇ ਫਾਟਕਾਂ ਤੇ ਇੱਕ ਬੱਚਾ ਜਿਹਦੀ ਅਵਸਥਾ ਇਸ ਤਰ੍ਹਾਂ ਦੀ ਆ ਵੀ ਉਹ ਹੰਡਰਡ ਪਰਸੈਂਟ ਡਿਸੇਬਲ ਆ, ਸੜਕ ਤੇ ਰੁੜਦਾ ਫਿਰਦਾ ਜ਼ਮੀਨ ਦੇ ਉੱਤੇ ਹੀ, ਹਾਲਤ ਇੰਨੀ ਮਾੜੀ ਹੈ, ਘਰ 'ਚ ਇੰਨੀ ਗਰੀਬੀ ਆ, ਰੋਟੀ ਵੀ ਨਹੀਂ ਖਾਣ ਨੂੰ ਹੈਗੀ, ਪੱਟ ਦੇ ਵਿੱਚ ਰਾੜ ਪਾਈ ਹੋਈ ਸੀ ਬੱਚੇ ਦੇ, ਉਹ ਰੋਡ ਵੀ ਇੰਨੀ ਬਾਹਰ ਨਿਕਲੀ ਹੋਈ ਸੀ, ਜਦੋਂ ਜ਼ਮੀਨ ਤੇ ਰੁੜਦਾ ਸੀ ਤਾਂ ਉਹ ਰੋਡ ਵੀ ਜ਼ਮੀਨ ਤੇ ਘਿਸੜਦੀ ਸੀ ਤੇ ਉਹਦੀ ਕਿੰਨੀ ਦਰਦ, ਕਿੰਨੀ ਤਕਲੀਫ ਹੁੰਦੀ ਹੋਊ ਉਸ ਬੱਚੇ ਨੂੰ, ਉਹ ਆਪਾਂ ਬਿਆਨ ਨਹੀਂ ਕਰ ਸਕਦੇ। ਡਗਰੂ ਵਾਲੇ ਫਾਟਕਾਂ ਤੋਂ ਗੁਰਦਿੱਤ ਸਿੰਘ ਨਾਂ ਦੇ ਉਸ ਬੱਚੇ ਨੂੰ ਜਦੋਂ ਅਸੀਂ ਲੈਣ ਗਏ, ਉਹ ਇਹਨਾਂ ਵੀਰਾਂ ਦੀ ਬਦੌਲਤ ਕੁਛ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਇਹ ਸੇਵਾ ਦਾ ਸਾਨੂੰ ਮੌਕਾ ਮਿਲਿਆ। ਜਦੋਂ ਗੁਰਦਿੱਤ ਸਿੰਘ ਨੂੰ ਲੈ ਕੇ ਆਏ, ਵੀਡੀਓ ਸ਼ੇਅਰ ਕੀਤੀ ਸੰਗਤ ਦੇ ਨਾਲ, ਤਾਂ ਬਹੁਤ ਸਾਰੇ ਭੈਣਾਂ ਭਰਾਵਾਂ ਨੇ ਗੁਰਦਿੱਤ ਸਿੰਘ ਦੀ ਵੀਡੀਓ ਨੂੰ ਦੇਖ ਕੇ ਉਹਨੂੰ ਦੁਆਵਾਂ ਦਿੱਤੀਆਂ, ਅਸੀਸਾਂ ਦਿੱਤੀਆਂ। ਤੇ ਉਹਦੇ ਵਿੱਚ ਸੀਗੇ ਬਾਈ Bishamber Singh ਜੀ, ਹੈ ਤਾਂ ਜਲੰਧਰ ਜ਼ਿਲ੍ਹੇ ਤੋਂ ਨੇ ਪਰ ਇਹ ਇੰਗਲੈਂਡ ਦੇ ਵਿੱਚ ਰਹਿੰਦੇ ਨੇ, ਤੇ ਨਾਲ ਵੀਰੇ ਪ੍ਰਿਤਪਾਲ ਸਿੰਘ ਜੀ। ਇਹਨਾਂ ਨੇ ਵੀਰੇ ਉਹਨਾਂ ਨੇ ਸਾਨੂੰ ਕਾਲ ਕੀਤੀ ਵੀ ਵੀਰ ਅਸੀਂ ਇਹਦੀ ਬੱਚੇ ਦੀ ਘਰੇ ਮਦਦ ਕਰਨੀ ਚਾਹੁੰਦੇ ਆ, ਵੀਰੇ ਘਰ ਦੇ ਵਿੱਚ ਕੋਈ ਮਦਦ ਕਰਨੀ ਚਾਹੁੰਦੇ, ਤੁਸੀਂ ਸਾਨੂੰ ਅਕਾਊਂਟ ਨੰਬਰ ਦੇ ਦਿਓ, ਅਸੀਂ ਪੈਸੇ ਭੇਜਣੇ ਆ। ਤੇ ਅਸੀਂ ਵੀਰੇ ਨੂੰ ਕਿਹਾ ਵੀਰੇ ਅਸੀਂ ਪੈਸੇ ਤਾਂ ਲੈਂਦੇ ਨਹੀਂ, ਵੀ ਅਸੀਂ ਇਸ ਤਰੀਕੇ ਨਾਲ ਮਦਦ ਨਹੀਂ ਕਰਦੇ, ਵੀ ਜੇ ਤੁਸੀਂ ਮਦਦ ਕਰਨੀ ਸਿੱਧੀ ਉਹਨਾਂ ਦੇ ਪਰਿਵਾਰ 'ਚ ਕਰ ਦਿਓ ਉੱਥੇ। ਤੇ ਕਹਿੰਦੇ ਵੀ ਉਹਦੇ ਕੋਲੇ ਕਿਵੇਂ ਕਰੀਏ, ਕਿੱਦਾਂ ਕਰੀਏ, ਵੀ ਸਾਡਾ ਤਾਂ ਅਸੀਂ ਤਾਂ ਬਾਹਰ ਬੈਠੇ ਆ। ਤਾਂ ਅਸੀਂ ਇਹਨਾਂ ਨੂੰ ਵੀਰੇ ਉਹਨਾਂ ਨੂੰ ਨੰਬਰ ਦਿੱਤਾ, ਇਹਨਾਂ ਵੀਰੇ ਉਹਨਾਂ ਦਾ ਸਤਪਾਲ ਹੋਣੀ, ਹੋਰ ਸਾਰੇ ਵੀਰ ਜਿਹੜੇ ਉਸ ਟਾਈਮ ਸਾਡੇ ਨਾਲ ਜੁੜੇ ਹੋਏ ਸੀ। ਤੇ ਇਹਨਾਂ ਨੇ ਬਾਈ ਜੀ ਉਹਨਾਂ ਨੇ ਇਹਨਾਂ ਨਾਲ ਗੱਲ ਕੀਤੀ, ਸੰਪਰਕ ਕੀਤਾ ਵੀਰ ਉਹਨਾਂ ਨਾਲ, ਤੇ ਇਹਨਾਂ ਨਾਲ ਗੱਲ ਕਰਨ ਤੋਂ ਬਾਅਦ ਇਹਨਾਂ ਨੇ ਪੈਸੇ ਭੇਜਣ ਲੱਗਿਆਂ ਨੇ ਮੈਨੂੰ ਪੁੱਛਿਆ ਵੀ ਇਹ ਵੀਰ ਕਿੱਦਾਂ ਨੇ, ਵੀ ਮੈਂ ਪੈਸੇ ਭੇਜਣੇ ਆ, ਵੀ ਭੇਜ ਦਈਏ। ਮੈਂ ਕਿਹਾ ਵੀ ਵੀਰੇ ਸਾਡੇ ਨਾਲ ਦੇਖੋ, ਇਹਨਾਂ ਨੇ ਵੀਰ ਉਹਨਾਂ ਨੇ ਜਿਹੜੀ ਸੇਵਾ ਦੇ ਆਧਾਰ ਤੇ ਸਾਂਝ ਪਾਈ ਆ ਤੇ ਉਹ ਚੰਗੇ ਬੰਦੇ ਹੀ ਹੋਣਗੇ, ਕੋਈ ਮਾੜੇ ਨਹੀਂ ਹੋਣਗੇ। ਆਜੋ ਸਰਪੰਚ ਸਾਹਿਬ ਇੱਥੇ ਆ ਜਾਓ। ਤਾਂ ਬਿਸ਼ੰਬਰ ਵੀਰੇ ਉਹਨਾਂ ਨੇ ਉੱਥੇ ਕੁਝ ਦੋਸਤਾਂ ਨਾਲ ਰਲ ਕੇ ਆਪਣੀ ਦਸਾਂ ਨੌਹਾਂ ਦੀ ਕਿਰਤ ਦੀ ਸੇਵਾ ਉਦੋਂ ਗੁਰਦਿੱਤ ਸਿੰਘ ਦੇ ਘਰ ਭੇਜੀ, ਜਿਹਦੇ ਨਾਲ ਉਹਨਾਂ ਦੇ ਘਰ 'ਚ ਸੁਧਾ ਸੁਧਾਰ ਕੀਤਾ ਗਿਆ। ਉਸ ਤੋਂ ਬਾਅਦ ਇਸ ਤਰ੍ਹਾਂ ਦੇ ਜੁੜੇ ਆਪਸ ਵਿੱਚ, ਫਿਰ ਉਹ ਮੋਗੇ ਏਰੀਏ 'ਚ ਡਗਰੂ ਵਾਲੀ ਸਾਈਡ ਬਹੁਤ ਸਾਰੇ ਹੋਰਾਂ ਪਰਿਵਾਰਾਂ ਦੀ ਮਦਦ ਕਰਨੀ ਸ਼ੁਰੂ ਕਰਤੀ। ਅੱਗੋਂ ਇਸ ਸੰਸਥਾ ਦਾ ਨਾਮ ਗਲੋਬਲ ਏਡ ਦੇ ਨਾਮ ਤੇ ਰੱਖ ਕੇ ਸੰਸਥਾ ਰਜਿਸਟਰਡ ਕਰਾ ਲਈ ਗਈ। ਅੱਜ ਇਹਦੇ ਵਿੱਚ ਜਲੰਧਰ ਤੋਂ, ਕਪੂਰਥਲੇ ਤੋਂ, ਫਿਰੋਜ਼ਪੁਰ ਤੋਂ ਵੀਰ ਹੋਣੀ ਦੱਸਦੇ ਸੀ, ਪੰਜਾਬ ਦੇ ਕਈ ਜ਼ਿਲ੍ਹਿਆਂ ਤੋਂ ਇਹਨਾਂ ਦੇ ਮੈਂਬਰ ਪਹੁੰਚੇ ਹੋਏ ਨੇ ਇੱਥੇ। ਤੇ ਅੱਜ Bishamber Singh ਜੀ ਤੇ ਪ੍ਰਿਤਪਾਲ ਸਿੰਘ ਜੀ ਇੰਗਲੈਂਡ ਤੋਂ ਆਏ ਹੋਏ ਨੇ। ਅੱਜ ਇਹ ਸੰਸਥਾ ਇੱਥੇ ਸਾਡੇ ਸੁਪਨਿਆਂ ਦੇ ਘਰ ਵਿੱਚ ਇਹਨਾਂ ਦੇ ਸਾਰੇ ਮੈਂਬਰਾਂ ਨੇ ਸ਼ਿਰਕਤ ਕੀਤੀ ਤੇ ਆ ਕੇ ਬਾਈ ਜੀ ਨੇ ਅੱਜ ਸਾਨੂੰ ਯਾਦ ਕਰਾਇਆ। ਅਸੀਂ ਕਈ ਵਾਰੀ ਇਨਸਾਨ ਉਹ ਸਾਰੀਆਂ ਚੀਜ਼ਾਂ ਨੂੰ ਨਹੀਂ ਧਿਆਨ ਦੇ ਪਾਉਂਦਾ ਜਿਹੜੀਆਂ ਉਹਨਾਂ ਦੇ ਆਸ-ਪਾਸ ਇਹ ਘਟਨਾਵਾਂ ਘਟਦੀਆਂ। ਜੋ ਆਪਾਂ ਕਰਦੇ ਆ, ਚੰਗਾ ਚਾਹੇ ਮਾੜਾ, ਉਹਦਾ ਅਸਰ ਸਿੱਧਾ ਸਿੱਧੇ ਰੂਪ 'ਚ ਸਾਡੇ ਸਮਾਜ ਦੇ ਉੱਪਰ ਪੈਂਦਾ। ਜੇ ਅਸੀਂ ਮਾੜਾ ਕਰਦੇ ਹਾਂ, ਅੱਜ ਗੈਂਗਸਟਰਾਂ ਦੀ ਗੱਲ ਕਰ ਲਈਏ ਤੇ ਬਹੁਤ ਸਾਰੇ ਨੌਜਵਾਨ ਗੈਂਗਸਟਰ ਬਣਨ ਵੱਲ ਨੂੰ ਵਧੇ ਆ ਵੀ ਖਨੀ ਉਹ ਵੀ ਇੱਕ ਚੰਗੀ ਚੀਜ਼ ਹੀ ਆ, ਗੈਂਗਸਟਰ ਬਣਨਾ ਵੀ ਖਨੀ ਕੋਈ ਅਹੁਦੇ ਵਾਲੀ ਗੱਲ ਆ। ਤੇ ਜੇ ਸੇਵਾ ਵੱਲ ਨੂੰ ਸਾਡੇ ਵਰਗਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਤੋਰਿਆ ਤੇ ਸਾਤੋਂ ਵੀ ਅੱਗੋਂ ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਇੱਕ ਸੇਧ ਲੈ ਕੇ ਅੱਗੋਂ ਆਪਣੀਆਂ ਸੇਵਾਵਾਂ ਸ਼ੁਰੂ ਕਰਦੇ ਨੇ। ਉਹ ਸਾਨੂੰ ਨਹੀਂ ਪਤਾ ਪਰਦੇ ਦੇ ਪਿੱਛੇ ਕੀ ਹੋ ਰਿਹਾ। ਅਸੀਂ ਇਸ ਗੱਲੋਂ ਅਣਜਾਣ ਆ ਵੀ ਸਾਨੂੰ ਕਿੰਨੇ ਲੋਕ ਨੇ ਜਿਹੜੇ ਪਿਆਰ ਕਰਦੇ ਨੇ ਤੇ ਸਾਡੇ ਉਸ ਜਜ਼ਬੇ ਨੂੰ ਆਪਣੇ ਵਿੱਚ ਭਰ ਕੇ ਅੱਗੋਂ ਹੋਰ ਸੇਵਾਵਾਂ ਕਰ ਰਹੇ ਨੇ। ਅੱਜ ਇਹ ਸੰਸਥਾ ਦੀ ਸਾਰੀ ਜਦੋਂ ਵੀਰ ਜੀ ਉਹਨਾਂ ਦੇ ਮੂੰਹੋਂ ਗੱਲ ਸੁਣੀ ਤਾਂ ਬੜਾ ਚੰਗਾ ਲੱਗਿਆ ਵੀ ਸਾਡੇ ਜਿਹੜੇ ਕੀਤੇ ਹੋਏ ਕਾਰਜ ਕਲਯੁਗੀ ਹੱਥਾਂ ਤੋਂ ਉਹ ਅਕਾਲ ਪੁਰਖ ਵਾਹਿਗੁਰੂ ਜਿਹੜੀ ਸੇਵਾ ਲੈ ਰਹੇ ਨੇ, ਇਹਨੂੰ ਅੱਗੇ ਤੱਕ ਪਹੁੰਚਾਉਣ ਵਾਲੇ ਅੱਗੋਂ ਹੋਰ ਇਸ ਸੇਵਾ ਦੇ ਬੂਟੇ ਤੋਂ ਹੋਰ ਅੱਗੇ ਬੂਟੇ ਲੱਗ ਰਹੇ ਨੇ ਤੇ ਜਿਹੜੇ ਦਰਖਤ ਦੇ ਰੂਪ ਦੇ ਵਿੱਚ ਧਾਰਨ ਹੋ ਕੇ ਸਮਾਜ ਨੂੰ ਠੰਡੀ ਹਵਾ, ਸਮਾਜ ਨੂੰ ਉਹ ਦੁੱਖ ਤਕਲੀਫਾਂ ਦੇ ਨਾਲ ਭਰੀਆਂ ਹੋਈਆਂ ਮਾਵਾਂ, ਭੈਣਾਂ, ਬੱਚੇ, ਵੀਰ, ਬਜ਼ੁਰਗਾਂ ਨੂੰ ਉਹਨਾਂ ਦੀ ਬਣਦੀ ਮਦਦ ਕਰਨ ਲਈ ਤਿਆਰ ਨੇ। ਅੱਜ ਇਸ ਸੰਸਥਾ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਖਾਸ ਕਰਕੇ ਇਹਨਾਂ ਦੇ ਐਨ ਆਰ I wing ਦਾ ਵੀਰ ਉਹਨਾਂ ਦਾ, ਜਿਨ੍ਹਾਂ ਨੇ ਇਹਨਾਂ ਵੀਰਾਂ ਨੂੰ ਉੱਥੋਂ ਸੇਵਾਵਾਂ ਭੇਜੀਆਂ ਤੇ ਇਹਨਾਂ ਨੇ ਮੂਹਰੇ ਹੋ ਕੇ ਸਾਰਿਆਂ ਨੇ, ਚਾਹੇ ਉਹ ਕਿਸੇ ਦੇ ਘਰ ਬਣਾ ਕੇ ਦਿੱਤੇ ਆ, ਚਾਹੇ ਉਹ ਰਾਸ਼ਨ ਦੀ ਸੇਵਾ, ਚਾਹੇ ਉਹ ਇਲਾਜ ਜਿਹੜੇ ਲੋਕਾਂ ਦੇ ਹੋ ਰਹੇ ਨੇ ਘਰਾਂ 'ਚ ਬੈਠਿਆਂ ਦੇ, ਇਹ ਵੀਰ ਸਾਰੇ ਰਲ ਕੇ ਸੇਵਾ ਕਰਦੇ ਨੇ। ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ। ਇਸ ਸੇਵਾ ਨੂੰ ਚੰਗੇ ਮਨ ਨਾਲ, ਸਾਫ਼ ਨੀਤ ਨਾਲ ਸੇਵਾ ਕਰਨ ਦਾ ਬਲ ਤੇ ਉਦਮ ਬਖਸ਼ਣ ਸੱਚੇ ਪਾਤਸ਼ਾਹ। ਬਹੁਤ ਧੰਨਵਾਦ ਆ ਬਾਈ, ਤੁਸੀਂ ਅੱਜ ਸਾਡੇ ਕੋਲ ਆਏ।
ਧੰਨਵਾਦ ਬਾਈ ਜੀ ਤੁਹਾਡਾ, ਧੰਨਵਾਦ ਬਾਈ।
ਨਹੀਂ ਨਹੀਂ, thank you ਤੁਹਾਡਾ, ਤੁਸੀਂ ਸਾਨੂੰ ਆ ਕੇ ਦੱਸਿਆ, ਸਾਡਾ ਬਹੁਤ ਮਾਣ ਵਧਿਆ ਵੀ ਅਸੀਂ ਕਿਸੇ ਹੋਰ ਵੀ ਕੰਮ ਆ ਰਹੇ ਹਾਂ।
ਨਹੀਂ ਨਹੀਂ ਬਾਈ, ਤੁਹਾਡਾ thank you ਤੁਹਾਡਾ ਬਾਈ।
ਸਾਨੂੰ ਦੇਖ ਕੇ ਹੋਰ ਵੀ ਭੈਣ ਭਰਾ ਆਪਣੀਆਂ ਡਿਊਟੀਆਂ ਸੰਭਾਲ ਰਹੇ ਨੇ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਰਪੰਚ ਸਾਹਿਬ ਆਸ਼ੀਰਵਾਦ ਦੇ ਦਿਓ ਇਹਨਾਂ ਨੂੰ। ਸਾਡੇ ਸਰਪੰਚ ਸਾਹਿਬ ਨੇ ਕਿ ਸਾਡੇ ਗੋਪਾਲ, ਨਾ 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 ਬਾਈ, ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਅਸੀਂ ਕੌਣ ਆਸ਼ੀਰਵਾਦ ਦੇਣ ਵਾਲੇ ਭਰਾਵਾ।
ਤੁਸੀਂ ਵੀ ਦਿਓ ਜੀ ਮਹਾਰਾਜ। ਬਾਈ ਜੀ, ਮਾੜਾ ਮਾੜਾ ਹੱਥ ਰੱਖ ਦਿਓ ਸਰ।
ਬਾਈ ਇੱਧਰ ਦਿਓ।
ਹਾਂਜੀ, ਆ ਸਾਡੀ ਛੋਟੀ ਭੈਣ। ਨਾ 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 ਨਾ, ਆ ਦੇਖੋ ਬਾਪੂ, ਆ ਕੁੜੀ ਤੇ ਵੀ ਦੇ ਦੇ।
ਖਾਲਸਾ ਏਡ ਵਾਲੇ ਵੀ ਸਪੋਰਟ ਕਰਦੇ ਸੀ ਬਾਈ ਉਹਨਾਂ ਦੇ ਯੂਕੇ 'ਚ, ਉਹਨਾਂ ਬਾਰੇ ਵੀ ਮਾੜਾ ਜਿਹਾ ਤੁਸੀਂ ਬੋਲਦੇ ਤੇ ਖਾਲਸਾ ਏਡ ਵਾਲੇ ਜਿਹੜੇ ਜਿਹੜੇ ਬਾਈ ਸੀ ਬਾਈ ਉਹ ਵੀ ਸੇਵਾ, ਹਾਂਜੀ ਹਾਂਜੀ, ਉਹ ਵੀ ਥੋੜ੍ਹੀ ਸਪੋਰਟ ਕਰਦੇ, ਉਹਨਾਂ ਬਾਰੇ ਥੋੜ੍ਹਾ ਜਿਹਾ ਕਹਿ ਦਿਓ।
ਹਾਂਜੀ ਹਾਂਜੀ, ਹਾਂ, ਰਵੀ ਖਾਲਸਾ ਜੀ। ਦੇਖੋ ਰਵੀ ਸਿੰਘ ਖਾਲਸਾ
ਬਾਈ ਦੇਖੀ।
ਵੀਰ ਸਾਡੇ ਪਿਛਲੇ ਸਮੇਂ 'ਚ ਬਿਮਾਰ ਵੀ ਰਹੇ, ਬਹੁਤ ਸਾਰੇ ਭੈਣਾਂ ਭਰਾਵਾਂ ਨੇ ਦੁਆਵਾਂ ਕੀਤੀਆਂ, ਅਰਦਾਸਾਂ ਕੀਤੀਆਂ, ਜੋ ਅੱਜ ਗੁਰੂ ਦੀ ਕਿਰਪਾ ਨਾਲ ਤੰਦਰੁਸਤ ਵੀ ਹੋ ਰਹੇ ਨੇ। ਅਮਰਪ੍ਰੀਤ ਵੀਰ ਇੱਥੇ ਸਾਡੇ ਇੰਡੀਆ ਦੇ ਵਿੱਚ ਬੜੀ ਵੱਡੀ ਸੇਵਾ ਕਰਦੇ ਨੇ, ਉਹਨਾਂ ਦੀ ਵੀ ਜਿਹੜੀ ਸੇਵਾ ਪੂਰੀ ਵਰਲਡ ਲੈਵਲ ਤੇ ਫੈਲੀ ਹੋਈ ਆ, ਉਹਦੇ ਨਾਲ ਵੀ ਅੱਗੋਂ ਇਹ ਵੀਰ ਹੁਣੀ ਸਾਰੇ ਜੁੜੇ ਹੋਏ ਨੇ ਉਸ ਸੰਸਥਾ ਨਾਲ ਵੀ, ਖਾਲਸਾ ਏਡ ਦੇ ਨਾਲ। ਉਹ ਵੀ ਅੱਗੋਂ ਖਾਲਸਾ ਏਡ ਵੀ ਇਹਨਾਂ ਦੇ ਨਾਲ ਜੁੜ ਕੇ ਸਰਦਾਰ ਰਵੀ ਸਿੰਘ ਖਾਲਸਾ ਜੀ ਇਹਨਾਂ ਸੇਵਾਵਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਖਾਲਸਾ ਏਡ ਦੇ ਸਾਰੇ ਮੈਂਬਰਾਂ ਨੂੰ ਚੜ੍ਹਦੀ ਕਲਾ ਬਖਸ਼ਣ, ਸਾਡੇ ਖਾਲਸਾ ਜੀ ਨੂੰ, ਰਵੀ ਸਿੰਘ ਖਾਲਸਾ ਜੀ ਨੂੰ ਤੰਦਰੁਸਤੀ ਬਖਸ਼ਣ। ਜਿਹੜੀ ਤਕਲੀਫ, ਜਿਹੜੇ ਦੁੱਖ ਦੇ ਵਿੱਚੋਂ ਉਹ ਨਿਕਲ ਰਹੇ ਨੇ, ਪਰਮਾਤਮਾ ਉਹਨਾਂ ਨੂੰ ਸ਼ਕਤੀ ਬਖਸ਼ਣ ਵੀ ਉਹ ਤੰਦਰੁਸਤ ਹੋ ਕੇ ਆਪਣੇ ਆਖਰੀ ਸਵਾਸ ਤੱਕ ਸੇਵਾ ਕਰਦੇ ਰਹਿਣ। ਬਸ ਸਾਡੀਆਂ ਇੰਨੀਆਂ ਕੁ ਬੇਨਤੀਆਂ। ਬਹੁਤ ਧੰਨਵਾਦ ਸਾਰੀ ਸੰਗਤ ਦਾ, ਸਾਰਿਆਂ ਦਾ, ਜਿਹੜੇ ਭੈਣ ਭਰਾ ਜੁੜੇ ਹੋਏ ਨੇ ਉਹਨਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ, ਕੋਈ ਗੱਲ।